ਪਰ ਉਹ ਹੋ ਗਈ ਸਰਦਾਰ ਸੁਖਵੀਰ ਸਿੰਘ ਬਦਲ ਦੀ ਰਹਿਮਾਈ ਦੇ ਟਾੜਾ ਕਰ ਕੋਈ ਆ ਬਦਲ ਸਾਹਿਬ ਜੋ ਮੇਰੀ ਚ ਕੋਈ ਨਾ ਚੀਜ਼ਾਂ ਦੀ ਬੰਦਾ ਕਿਹੜਾ ਰਹਿ ਗਿਆ ਅਕਾਲੀ ਦਲ ਦੇ ਵਿੱਚ ਸੁਹਾਗਾ ਫੇਰ ਕੇ ਰਹਦਾ ਤੁਸੀਂ ਉਹਦਾ ਤੁਸੀਂ ਲੋਕਾਂ ਨੂੰ ਕਹਿ ਦਿੰਦੇ ਜੇ ਉਹ ਫਲਾਣੇ ਲੀਡਰ ਕੋਲ ਜਾਓ ਜੀ ਉਹ ਆਮ ਆਦਮੀ ਪਾਰਟੀ ਦਾ ਢਿੰਗੜੇ ਕੋਲ ਜਾਓ ਉਹ ਆਮ ਆਦਮੀ ਆਪਾਂ ਸਾਰਿਆਂ ਬੱਸੇ ਤੁਰੇ ਫਿਰਦੇ ਸੋ ਇਸ ਕਰਕੇ ਹੁਣ ਲੋਕ ਮੂਰਖ ਬਣ ਵਾਲੇ ਨਹੀਂ ਲੋਕ ਬੜੇ ਸਿਆਣੇ ਹੋ ਗਏ ਆ ਅਕਾਲੀ ਦਲ ਦਾ ਤੁਸੀਂ ਦੋਹਾਂ ਜਾਣਿਆ ਰਲ ਕੇ ਭੋਗ ਪਾ ਦਿੱਤਾ ਬਦਲ ਸਾਹਿਬ ਨੇ ਗੱਲ ਕਹੀ ਕਿ ਮੈਂ ਜੀ ਆਪ ਦਾ ਸੂਰ ਨਹੀਂ ਛੜਦਾ ਮੈਂ ਬੀਜੇਪੀ ਦੇ ਬਹੁਤ ਖਿਲਾਫ ਆ ਤੇ ਮਜੀਠੀਆ ਸਾਹਿਬ ਨੂੰ ਵੀ ਫਿਰ ਖਿਲਾਫ ਪਰੋਣਾ ਆ ਪਾਰਟੀ ਤੋਂ ਤੁਹਾਡੀ ਦੋਹਾਂ ਦੀ ਆ ਉਹ ਬੀਜੇਪੀ ਦੇ ਮੈਨੂੰ ਲਾਦੇ ਹੱਕ ਚਾ ਤਾਂ ਜਿਹੜੇ ਤੁਹਾਡੇ ਤਨਖਾਹੇ ਰਹਿ ਗਏ ਆ ਆ ਪੰਜ ਸੱਤ ਪੇਜ ਬਣਾ ਕੇ ਲੋਕਾਂ ਨੂੰ ਗਾਲਾਂ ਕੱਢਣ ਦੀ ਰੱਖੇ ਜੇ ਸਾਰੀ ਮਹਾਰਾਜ ਤੁਹਾਡੀ ਇਹਨਾਂ ਤੁਹਾਡੇ ਕਰਿੰਦਿਆਂ ਦੀ ਦੇਣ ਜੇ ਕਾਲੀਦਾਨ ਨੂੰ ਖਤਮ ਕਰਨਾ ਤੁਸੀਂ ਮਨਾਉਣ ਦੀ ਬਜਾਏ ਆ ਲੱਪ ਦੋ ਜੀ ਕਿੱਲੀ ਕੋਈ ਨਹੀਂ ਕੁੱਤਾ ਕਹਿੰਨੂ ਮੇਰੇ ਮੂੰਹ ਪੈਣਾ ਗਿਆ ਨਹੀਂ ਕੋਈ ਚਲੀਆ ਐੜੀ ਐੜੀ ਗੰਦਈਆਂ ਗਾਲਾਂ ਪੇਜਾਂ ਤੋਂ ਤੁਹਾਡੇ ਬੰਦੇ ਕਢਦੇ ਲੋਕਾਂ ਨੂੰ ਹੈ ਮਨਾਉਣ ਦੀ ਬਜਾਏ ਤੁਸੀਂ ਲੋਕਾਂ ਨੂੰ ਗਾਲਾਂ ਕਢਦੇ ਜੇ ਤੇ ਤੁਹਾਡਾ ਇਹ ਇਹ ਜਿਹੜਾ ਅੰਤ ਉਹ ਦੇ ਲੋਕਾਂ ਨੇ ਬੜੇ ਚਿਰ ਦਾ ਤਿਆਰ ਕਰ ਲਿਆ ਸੀ ਹੁਣ ਤੇ ਬੜੀ ਜੋ ਮੋਰ ਲੱਗੀ ਆ ਪੰਜਾਬ ਦੇ ਵਿੱਚ ਜੋ ਜਮਾ ਪਰ ਰਿਆ ਕਿ ਕਾਲੀ ਦਾ ਕੀ ਦੁਰਦਸ਼ਾ ਹੋ ਗਈ ਹੈ ਹੁਣ ਇਹ ਨਹੀਂ ਚਾਹੀਦੀ ਖੇਤਰੀ ਪਾਰਟੀ ਪੰਜਾਬ ਦੀ ਪਰ ਉਹ ਹੋ ਗਈ ਸਰਤਾਜ ਸਿੰਘ ਬਾਦਲ ਦੀ ਰਹਿਣ ਮਾਈ ਡੇਟ ਤੁਹਾਡਾ ਘਰ ਕੋਈ ਆ ਬਾਲਾ ਸਾਹਿਬ ਜੋ ਮੇਰੇ ਚ ਕੋਈ ਨਾ ਚੀਜ਼ਾਂ ਦੀ ਬੰਦਾ ਕਿਹੜਾ ਰਹਿ ਗਿਆ ਕਾਲੀਦਾ ਦੇ ਵਿੱਚ ਸੁਹਾਗਾ ਫੇਰ ਕੇ ਰਹਤਾ ਤੂੰ ਬੀਬੀ ਦੀ ਗੀਰ ਕੋ ਚਲ ਗਏ ਚੰਦੂ ਮਾਇਰਾ ਸਾਹਿਬ ਚਲ ਗਏ ਢੀਂਸਾ ਸਾਹਿਬ ਚਲ ਗਏ ਮਲੂਕਾ ਸਾਹਿਬ ਚਲ ਗਏ ਵਡਾਲਾ ਸਾਹਿਬ ਚਲ ਗਏ ਹੋਰ अनेਕਾਂ ਚਲ ਗਏ ਸਾਡਾ ਛੋਟਾ ਵੀਰ ਮੇਰਾ ਭਰਾ ਵੱਡਾ ਡਿੰਪੀ ਜੀ ਜਿਹੜਾ ਤੁਹਾਡਾ 24 ਘੰਟੇ ਦਾ ਸੇਵਾਦਾਰ ਉਹ ਵੀ ਤੁਹਾਨੂੰ ਛੱਡ ਕੇ ਚਲ ਗਿਆ ਬਈ ਵਿਚਾਰਿਓ ਕਿ ਐਡੇ ਨੇੜੇ ਦੇ ਬੰਦੇ ਕਿਉਂ ਛੱਡ ਕੇ ਚਲ ਗਏ ਆਪਾਂ ਟਾਰਾ ਮਾਰਨ ਜੁਗੇ ਰਹੇਗੇ ਫੋਕੀਆਂ ਟਾਰਾਂ ਪਰ ਕਹੇ ਦੀ ਸਲਾਹ ਨਹੀਂ ਲਈ ਸਲਾਹ ਕਦੀ ਲਈ ਤਨਖਾਹਾਂ ਭਗਿਆ ਨਹੀਂ ਤਨਖਾਹਾਂ ਨੇ ਤੇ ਤੁਹਾਨੂੰ ਕਹਿਣਾ ਹੀ ਕਹਿਣਾ ਉਹ ਇੱਕ ਜ਼ਿੰਮੇਦਾਰ ਨੇ ਐਨਾ ਜੀ ਪਹਿਲੀ ਦੇ ਵਿੱਚ ਜਾਂਦਿਆ ਸੀ ਤੇ ਉਹਨੇ ਇੱਕ ਪੈਰ ਮਾਰ ਕੇ ਆਲੂ ਪੁਟਿਆ ਦੋ ਨਾਲ ਤੇ ਉਹਦੇ ਜਿਹੜਾ ਪਿੱਛੇ ਸੀਰੀ ਉਹਨੂੰ ਬੜਾ ਗਿਆ ਆਲੂ ਬੜਾ ਗਰਮ ਹੈ ਕਹਿੰਦਾ ਹਾਂਜੀ ਸਰਦਾਰ ਜੀ ਗਰਮ ਹੈ ਉਹਨੇ ਦੂਜਾ ਪੁਟਿਆ ਕਹਿੰਦਾ ਯਾਰ ਆਲੂ ਬੜਾ ਠੰਡਾ ਕਹਿੰਦਾ ਹਾਂਜੀ ਸਰਦਾਰ ਜੀ ਠੰਡਾ ਉਹ ਕਹਿੰਦਾ ਯਾਰ ਜੇ ਮੈਂ ਠੱਡਾ ਕਹਿੰਦਾ ਤੂੰ ਹੀ ਠੱਡਾ ਕਹਿੰਦਾ ਜੇ ਮੈਂ ਗਰਮ ਕਹਿੰਦਾ ਆਂਦਾ ਤਨਖਾਹ ਸਰਦਾਰ ਜੀ ਤੁਹਾਡੇ ਤੋਂ ਲੈਣੀ ਆਲੂ ਤੋਂ ਤੇ ਨਹੀਂ ਲੈਣੀ ਤੁਹਾਡੀ ਉਹ ਗੱਲ ਬਣ ਗਈ ਐ ਬਦਲ ਸਾਹਿਬ ਤੁਸੀਂ ਤਨਖਾਈਆਂ ਦੇ ਮਗਰ ਲੱਗੇ ਉਹਨਾਂ ਦੇ ਕਹਿਣਾ ਕਹਿਣਾ ਦੇਣਿਆ ਤੇ ਦੇਣਿਆ ਰਾਜਿਆ ਤੇ ਰਾਜਿਆ ਤੇ ਜਿੰਨੇ ਜਿਹੜੇ ਬੰਦੇ ਸਾਡੇ ਵਰਗੇ ਬੀਬੀ ਜਗੀਰਪੁਰ ਵਰਗੇ ਸੀਨੀਅਰ ਬੰਦੇ ਤੁਹਾਨੂੰ ਸਹੀ ਸਲਾਹ ਦਿੰਦੇ ਸੀ ਨਾ ਉਹ ਤੁਹਾਨੂੰ ਮਾੜੀ ਲੱਗਦੀ ਸੀ ਕਿਉਂਕਿ ਅਸੀਂ ਤੁਹਾਡੀ ਬਾਈ ਚੋਰੀ ਨਹੀਂ ਚੁੱਕਦੇ ਤਾਂ ਭਾ ਭਾ ਤੁਹਾਡਾ ਚੌਣਿਆ ਕਿ ਯਾਰੇ ਪਾਰਟੀ ਬਚੀ ਰਹੇ ਪਰ ਤੁਸੀਂ ਉਹ ਸਾਡੇ ਮਗਰ ਨਹੀਂ ਲੱਗੇ ਤੁਸੀਂ ਪਾਰਟੀ ਦਾ ਬੇੜਾਗਰ ਕਰਤਾ ਮਜੀਠੀਆ ਸਾਹਿਬ ਮਾਝੇ ਦੇ ਜਰਨੈਲ ਜਰਨੈਲ ਸਾਹਿਬ ਜਰਨੈਲ ਸਾਹਿਬ ਮੇਰੇ ਮਾਝੇ ਚ ਇਹੋ ਜਿਹਾ ਸੁਹਾਗਾ ਫੇਰ ਤਾਂ ਰਹਿ ਕਿਹੜਾ ਗਿਆ ਜੇ ਮਾਝੇ ਚ ਵੀ ਦੱਸੋ ਮਾਝੇ ਚ ਕਿਹੜਾ ਲੀਡਰ ਹੈ ਜਿਹੜੇ ਤੁਹਾਡੀ ਲੜਾਈ ਲੜੂਗਾ ਚੰਗਾ ਆ ਤੁਹਾਡੇ ਹੰਕਾਰ ਨੇ ਤੁਹਾਨੂੰ ਮਾਰਤਾ ਆ ਰਖੜ ਪੁਨਿਆ ਮੇਲੇ ਤੇ ਮੌਕਾ ਪ੍ਰਸਤੁਤ ਹੋ ਗਿਆ ਜੀ ਮਜੀਠੀਆ ਸਾਹਿਬ ਕਹਿੰਦੇ ਜੀ ਮੌਕਾ ਪ੍ਰਸਤ ਪਾਰਟੀਆਂ ਮੌਕਾ ਪ੍ਰਸਤ ਲੋਗ ਜੀ ਜੀਠੀਆ ਸਾਹਿਬ ਤੁਸੀਂ ਕਿਉਂ ਨਹੀਂ ਜੀ ਬੀਜੇਪੀ ਦੇ ਖਿਲਾਫ ਬੋਲਦੇ ਇਹ ਵੀ ਦੱਸੋ ਨਾ ਲੋਕਾਂ ਨੂੰ ਬਾਕੀ ਤਾਂ ਹੋ ਗਿਆ ਮੌਕਾ ਪ੍ਰਸਤ ਆਪਾਂ ਫਿਰ ਕੀ ਆ ਉੱਥੇ ਤੁਸੀਂ ਆਪ ਦੇ ਖਿਲਾਫ ਬੋਲੇ ਤੁਸੀਂ ਕਾਂਗਰਸ ਦੇ ਖਿਲਾਫ ਬੋਲੇ ਤੁਸੀਂ ਭਾਈ ਅਮਰਪਾਲ ਸਿੰਘ ਦੇ ਖਿਲਾਫ ਬੋਲੇ ਬੀਜੇਪੀ ਵਰੀ ਕੀ ਮੂੰਹ ਚ ਭੁੰਗੜੀਆਂ ਪਾਈ ਜਾਂਦੀਆਂ ਬੀਜੇਪੀ ਦੇ ਖਿਲਾਫ ਕਿਉਂ ਨਹੀਂ ਬੋਲਦੇ ਚੱਕਰ ਕੀ ਆ ਇਹ ਲੋਕਾਂ ਨੂੰ ਦੱਸੋ ਆਪਾਂ ਮੌਕਾ ਬਰਸਦੇ ਆ ਨਾ ਲੋਕ ਬੇਮਕੂਹਣੀਆਂ ਇਹ ਲੋਕ ਇਹ ਤਲਬੀਰ ਸਿੰਘ ਦੀਆਂ ਗੱਲਾਂ ਨਹੀਂ ਲੋਕਾਂ ਦੀਆਂ ਗੱਲਾਂ ਮੈਂ ਜਦੋਂ ਲੋਕਾਂ ਕੋਲ ਜਾਂਦਾ ਲੋਕ ਮੈਨੂੰ ਦੱਸਦੇ ਆ ਪੁੱਛਦੇ ਆ ਯਾਰ ਮਜੀਠੀਆ ਇਹਦੇ ਖਿਲਾਫ ਨਹੀਂ ਬੋਲਦਾ ਮਜੀਠੀਆ ਔਦੇ ਖਿਲਾਫ ਨਹੀਂ ਬੋਲਦਾ ਤਮ ਜੀਠਿਆ ਸਾਹਿਬ ਮੈਨੂੰ ਚੰਡੀਗੜ੍ਹ ਜਿਹੜੀਆਂ ਤੁਸੀਂ ਕੱਲੀ ਇਕੱਲੇ ਗੱਡੀਆਂ ਲੈ ਕੇ ਕਿਸ ਦੇ ਘਰ ਜਾਂਦੇ ਜੀ ਨਾ ਮੈਨੂੰ ਸਾਰੀਆਂ ਘਰਾਂ ਦਾ ਪਤਾ ਪਰ ਮੈਂ ਸਮਾਂ ਉਹਦੇ ਦੱਸੂ ਸਮਾਂ ਉਹਦੇ ਦੱਸੂ ਮੇਰੇ ਕੋਲ ਸਬੂਤ ਪ੍ਰੂਫ ਆ ਉਹਦਾ ਤੁਸੀਂ ਲੋਕਾਂ ਨੂੰ ਕਹਿ ਦਿੰਦੇ ਜੀ ਉਹ ਫਲਾਣੇ ਲੀਡਰ ਕੋਲ ਨਾ ਜਾਓ ਜੀ ਉਹ ਆਮ ਆਦਮੀ ਪਾਰਟੀ ਦਾ ਉਹ ਢਿੰਕੜੇ ਕੋਲ ਨਾ ਜਾਓ ਉਹ ਆਮ ਆਦਮੀ ਆਪਾਂ ਸਾਰਿਆਂ ਬੱਸੇ ਤੁਰੇ ਫਿਰਦੇ ਸੋ ਇਸ ਕਰਕੇ ਹੁਣ ਲੋਕ ਮੂਰਖ ਬਣ ਵਾਲੇ ਨਹੀਂ ਲੋਕ ਬੜੇ ਸਿਆਣੇ ਹੋ ਗਏ ਆ ਅਕਾਲੀ ਦਲ ਦਾ ਤੁਸੀਂ ਦੋਹਾਂ ਜਾਣਿਆ ਰਲ ਕੇ ਭੋਗ ਪਾ ਦਿੱਤਾ ਬਦਲ ਸਾਹਿਬ ਨੇ ਗੱਲ ਕਹੀ ਕਿ ਮੈਂ ਜੀ ਆਪ ਦਾ ਸੂਲ ਨਹੀਂ ਛੱਡਦਾ ਮੈਂ ਬੀਜੇਪੀ ਦੇ ਬਹੁਤ ਖਿਲਾਫ ਹਾਂ ਤੇ ਮਜੀਠੀਆ ਸਾਹਿਬ ਨੂੰ ਫਿਰ ਖਿਲਾਫ ਪਰੋਣਾ ਆ ਤਾਂ ਪਾਰਟੀ ਤੋਂ ਤੁਹਾਡੀ ਦੋਹਾਂ ਦੀ ਆ ਉਹ ਬੀਜੇਪੀ ਦੇ ਮੈਨੂੰ ਲਾ ਦੇ ਹਟ ਜਾ ਰਮਨੀਸ਼ ਸਿੰਘ ਬਿੱਟੂ ਮੈਂਬਰ ਪਾਰਲੀਮੈਂਟ ਇੱਕ ਮਿਨਿਸਟਰ ਬੀਜੇਪੀ ਦਾ ਹਜੂਰ ਸਾਹਿਬ ਗਿਆ ਤੇ ਮਜੀਠੀਆ ਸਾਹਿਬ ਤੋਂ ਹੀ ਬੋਲੇ ਹੀ ਨਹੀਂ ਉਹ ਤਾਂ ਤੁਸੀਂ ਕਿਸੇ ਬਾਰੇ ਕਿਸੇ ਦੀ ਕੁੱਤੀ ਵੀ ਮਾਰ ਜਵੇ ਤੁਸੀਂ ਉੱਤੇ ਬੋਲਦੇ ਜੀ ਆ ਬੜੀ ਮਾਰੀ ਗੱਲ ਹੋਈ ਸਾਡੇ ਅਮਰ ਸਾਹਿਬ ਚ ਜਿਹੜੀ ਘਟਨਾ ਵਾਪਰੀ ਵਾਪਰੀ ਐ ਐਨਆਰਆਈ ਦੇ ਘਰ ਆ ਕੇ ਗੋਲੀਆਂ ਮਾਰੀਆਂ ਤੁਸੀਂ ਉਹ ਵੀ ਪਾਈ ਵਧੀਆ ਕੀਤਾ ਤੁਸੀਂ ਪਾਈ ਤੁਸੀਂ ਹਰ ਗੱਲ ਨੂੰ ਇਸ਼ੂ ਇਹ ਜੀ ਮਾਸਟਰ ਮਾਸਟਰ ਨੂੰ ਰੱਖਿਆ ਕਰਨਗੇ ਜੀ ਸੀਐਮ ਦੀ ਤੁਸੀਂ ਪੋਸਟ ਪਾ ਲਈ ਆ 16 ਲੱਖ ਦਾ ਬੁਲਟ ਪ੍ਰੂਫੀਸ਼ਾਤ ਹੋਈ ਪੋਸਟ ਪਾ ਦਿੱਤੀ ਤੁਸੀਂ ਐਨਆਰਆਈ ਦੇ ਘਰ ਦੇ ਪੈ ਤੁਸੀਂ ਹੋਰ ਪਾ ਦਿਆਂ ਹਰ ਜਗ੍ਹਾ ਪਾਉਂਦੇ ਹੋ ਇਸ ਮੁੱਦੇ ਤੇ ਕਿਉਂ ਨਹੀਂ ਬੋਲੇ ਭਾਜਪਾ ਦੇ ਮੁੱਦੇ ਤੇ ਕਰੋੜੀਏ ਬੋਲਦੇ ਬਾਦਲ ਸਾਹਿਬ ਕਹਿੰਦੇ ਆ ਸਾਡੇ ਤਖਤਾਂ ਤੇ ਕਬਜ਼ੇ ਕਰਕੇ ਬੀਜੇਪੀ ਤੁਸੀਂ ਕਿਉਂ ਨਹੀਂ ਇਹ ਕਹਿੰਦੇ ਤੁਸੀਂ ਵੀ ਕੋ ਸਾਡੇ ਤਖਤਾ ਤੇ ਬੀਜੇਪੀ ਨੇ ਕਬਜ਼ੇ ਕਰ ਲਿਆ ਪਰ ਕੁਛ ਦਾਲ ਚਕਾਲਾ ਇਸ ਕਰਕੇ ਵੀ ਤੁਸੀਂ ਬੋਲਦੇ ਤੇ ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹਣਾ ਕਿ ਹੁਣ ਉਹ ਗੱਲਾਂ ਨਹੀਂ ਜੇ ਰਹਿ ਗਿਆ ਮਜੀਠੀਆ ਸਾਹਿਬ ਲੋਕਾਂ ਨੂੰ ਤੁਸੀਂ ਮੂਰਖਣਾ ਬਣਾਉਂਦੇ ਤੁਸੀਂ ਅੱਛਾ ਹੋਰ ਗੱਲ ਸੁਣ ਤੁਸੀਂ ਗੱਲ ਕਰਦੇ ਜਿਉਂ ਉਹਨਾਂ ਦੇ ਬੰਦੀ ਸਿੰਘਾ ਜੀ ਬੜੀ ਵਧੀਆ ਗੱਲ ਕਰਦੇ ਜੀ ਔਰ ਤੁਸੀਂ ਗੱਲ ਕੀਤੀ ਕਿ ਮਜੀਠੇ ਵਾਲੇ ਲੀਡ ਕੱਢਦੇ ਆ ਜੀ ਮਜੀਠੇੋਂ ਮਤਲਬ ਬੰਦੇ ਤਾਂ ਹੈਗੇ ਨਾ ਤੁਹਾਡੇ ਵਰਗੇ ਮਜੀਠੇ 'ਚ ਕਾਫੀ ਤੁਸੀਂ ਆਪ ਦੇ ਮਜੀਠੇੋਂ ਇੱਕ ਜਥਾ ਤੋਰੋ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਮਜੀਠੀਓ ਜਹਾ ਤੋਰੋ ਤੇ ਦਿੱਲੀ ਲੈ ਕੇ ਜਾਉਣਾ ਫਿਰ ਮੈਂ ਵਿਹਣਾ ਭਲਾ ਤੁਸੀਂ ਦਿੱਲੀ ਵਾਲਿਆਂ ਦੇ ਖਿਲਾਫ ਜੇ ਕੇ ਹੱਕ ਚ ਜੇ ਸਵਿਸ਼ ਕਰਕੇ ਲੋਕਾਂ ਨੂੰ ਸਲਾਵਾ ਦੇ ਦੇਣੀਆ ਪਰ ਆਪ ਨਹੀਂ ਕੱਖ ਕਰਨਾ ਸਵਿਸ਼ ਕਰਕੇ ਮਜੀਠੀਆ ਸਾਹਿਬ ਹੁਣ ਬਾਰਾ ਲੋਕਾਂ ਨੂੰ ਮੂਰਖ ਬਣਾਇਆ ਗੱਡੀ ਨਹੀਂ ਚੱਲਨੀ ਲੋਕ ਬੜੇ ਸਿਆਣੇ ਹੋ ਗਏ ਆ ਤੇ ਬਹੁਤ ਤੁਹਾਡਾ ਧੰਨਵਾਦ ਤੁਸੀਂ ਨਾਲ ਮਿਲ ਕੇ ਜਿਹੜਾ ਅਕਾਲੀ ਦਲ ਦਾ ਭੂ ਪਤਾ ਸੁਨਹਿਰੀ ਅਖਰਾਂ ਚ ਲਿਖਿਆ ਜਾਊਗਾ ਇਤਿਹਾਸ ਲਿਖਿਆ ਜਾਣਾ ਕਿ 10 ਸਾਲ ਸਰਕਾਰ ਰਹੀ ਹੋਵੇ ਤੇ ਬਾਅਦ ਚ 10 ਸਾਲਾਂ ਬਾਅਦ ਪਾਰਟੀ ਖਤਮ ਹੋ ਜੇ 13% ਵੋਟ ਤੁਹਾਨੂੰ ਸਾਰੀ ਪਈ 13% ਐਮਪੀ ਚ ਵੋਟ ਪਈ ਉਹ ਚੋਂ ਘਟਿੰਦਾ ਕੱਢਦੇ ਤੇ ਪੰਜਾਬ ਚ 6% ਰਹਿ ਜਾਂਦੀ ਤਾਂ ਜਿਹੜੇ ਤੁਹਾਡੇ ਤਨਖਾਹੇ ਰਹਿ ਗਏ ਆ ਆ ਪੰਜ ਸੱਤ ਪੇਜ ਬਣਾ ਕੇ ਲੋਕਾਂ ਨੂੰ ਗਾਲਾਂ ਕੱਢਣ ਦੀ ਰੱਖੇ ਜੇ ਸਾਰੀ ਮਹਾਰਾਜ ਤੁਹਾਡੀ ਇਹਨਾ ਤੁਹਾਡੇ ਕਰਿੰਦਿਆਂ ਦੀ ਦੇਣ ਜੇ ਕੱਲੀ ਦਾ ਨੋ ਖਤਮ ਕਰਨਾ ਤੁਸੀਂ ਮਨਾਉਣ ਦੀ ਬਜਾਏ ਆ ਲੱਭ ਦਿਓ ਜੀ ਕਿੱਲੀ ਕੋਈ ਇਹਨੂੰ ਕੁੱਤਾ ਕਹਿੰਨੂੰ ਮੇਰੇ ਮੂੰਹ ਪੈਣਾ ਗਾਣਾ ਨਹੀਂ ਚਾਹੀਦਾ ਐਡੀ ਐਡੀ ਗੰਦਈਆਂ ਗਾਲਾਂ ਪੇਜਾਂ ਤੋਂ ਤੁਹਾਡੇ ਬੰਦੇ ਕਢਦੇ ਲੋਕਾਂ ਨੂੰ ਹੈ ਮਨਵਾਉਣ ਦੀ ਬਜਾਏ ਤੁਸੀਂ ਲੋਕਾਂ ਨੂੰ ਗਾਲਾਂ ਕਢਦੇ ਜੇ ਤੇ ਤੁਹਾਡਾ ਇਹ ਇਹ ਜਿਹੜਾ ਅੰਤ ਉਹਦੇ ਲੋਕਾਂ ਨੇ ਬੜੇ ਚਿਰ ਦਾ ਤੈਅ ਕਰ ਲਿਆ ਸੀ ਹੁਣ ਤੇ ਬਿੜੀਓ ਮੋਰ ਲੱਗੀ ਹੈ